ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਿੱਦਕੀ ਸਿੱਖ ਪਿੰਡ ਪੂਲੇ ਤੋਂ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਆ, ਤਿਨਾਂ ਦੇ ਪਰਥਾਏ ਇੱਕ ਕਵਿਤਾ ਕਹਿਣ ਜਾ ਰਹੇ ਆ। ਸੋ ਬੜੇ ਸ਼ਾਰਟ ਦੇ ਵਿੱਚ ਆਪ ਜੀ ਦੇ ਨਾਲ ਸਾਂਝਾ ਕਰਾਂਗੇ ਕਿ ਉਹਨਾਂ ਦੀ ਸ਼ਹੀਦੀ ਦੇ ਵਿੱਚੋਂ ਜਿਹੜਾ ਇੱਕ ਕਾਰਨ, ਇੱਕ ਰੀਜ਼ਨ ਆਪ ਜੀ ਦੇ ਨਾਲ ਸਾਂਝਾ ਕਰਨਾ। ਮੈਂ ਗੱਲ ਕਰਾਂ ਪੱਟੀ ਸ਼ਹਿਰ ਦੇ ਰਹਿਣ ਵਾਲਾ ਰਹੀਮ ਖਾਂ ਮਾਛੀ, ਮੱਛੀਆਂ ਵੇਚਣ ਵਾਲਾ, ਜਿਹਨੂੰ ਰਹੀਮ ਬਖਸ਼ ਵੀ ਆਖਿਆ ਜਾਂਦਾ, ਉਸ ਦੀ ਬੇਟੀ ਸਲਮਾ, ਜਿਹਨੂੰ ਜ਼ਬਰੀ ਪੱਟੀ ਦਾ ਨਵਾਬ ਜ਼ਾਫਰ ਬੇਗ, ਜਿਹਨੂੰ ਖਾਨ ਬਹਾਦਰ ਕਹਿੰਦੇ ਨੇ, ਉਹ ਚੁੱਕ ਕੇ ਲੈ ਗਿਆ ਤੇ ਉਹ ਸਾਰੀ ਵਿਖਿਆ ਭਾਈ ਤਾਰੂ ਸਿੰਘ ਨੂੰ ਸੁਣਾਉਂਦੇ ਨੇ। ਉਸ ਸਮੇਂ ਦਾ ਸੀਨ ਬਡਬਰ ਵਾਲੀਆਂ ਬੀਬੀਆਂ ਕੋਲੋਂ ਇਉਂ ਸਰਵਣ ਕਰੋ ਜੀ।
ਤਾਰੂ ਸਿੰਘ ਨੇ ਸੁਣ ਲਿਆ ਦੁੱਖ ਭਰਿਆ ਸਾਕਾ। ਹਾਂ, ਤਾਰੂ ਸਿੰਘ ਨੇ ਸੁਣ ਲਿਆ ਦੁੱਖ ਭਰਿਆ ਸਾਕਾ।
ਤਾਰੂ ਸਿੰਘ ਨੇ ਸੁਣ ਲਿਆ ਦੁੱਖ ਭਰਿਆ ਸਾਕਾ। ਤਾਰੂ ਸਿੰਘ ਨੇ ਸੁਣ ਲਿਆ ਦੁੱਖ ਭਰਿਆ ਸਾਕਾ।
ਆਹਾ।
ਤਾਰੂ ਸਿੰਘ ਨੇ ਸੁਣ ਲਿਆ ਦੁੱਖ ਭਰਿਆ ਸਾਕਾ।
ਉਹ ਗੁੱਸੇ ਦੇ ਵਿੱਚ ਭੜਕਿਆ ਸਿੰਘ ਸ਼ੇਰ ਲੜਾਕਾ। ਹਾਂ, ਗੁੱਸੇ ਦੇ ਵਿੱਚ ਭੜਕਿਆ ਸਿੰਘ ਸ਼ੇਰ ਲੜਾਕਾ।
ਗੁੱਸੇ ਦੇ ਵਿੱਚ ਭੜਕਿਆ ਸਿੰਘ ਸ਼ੇਰ ਲੜਾਕਾ। ਗੁੱਸੇ ਦੇ ਵਿੱਚ ਭੜਕਿਆ ਸਿੰਘ ਸ਼ੇਰ ਲੜਾਕਾ।
ਆਹਾ।
ਗੁੱਸੇ ਦੇ ਵਿੱਚ ਭੜਕਿਆ ਸਿੰਘ ਸ਼ੇਰ ਲੜਾਕਾ।
ਅੰਨ ਜਲ ਛਕਣਾ ਫੇਰ ਮੈਂ ਪਹਿਲਾਂ ਕਰ ਵਾਕਾ। ਕਹਿੰਦਾ,
ਅੰਨ ਜਲ ਛਕਣਾ ਫੇਰ ਮੈਂ ਪਹਿਲਾਂ ਕਰ ਵਾਕਾ।
ਹਾਂ, ਅੰਨ ਜਲ ਛਕਣਾ ਫੇਰ ਮੈਂ
ਪਹਿਲਾਂ ਕਰ ਵਾਕਾ।
ਉਸੇ ਵੇਲੇ ਖੋਲ ਕੇ ਲੈ ਆਂਦਾ ਰਾਕਾ। ਹਾਂ,
ਉਸੇ ਵੇਲੇ ਖੋਲ ਕੇ ਲੈ ਆਂਦਾ ਰਾਕਾ।
ਪੰਜ ਸਿੰਘ ਲੈ ਕੇ ਤੁਰ ਪਿਆ, ਪਾ ਦਿਉ ਪਟਾਕਾ। ਹਾਂ, ਪੰਜ ਸਿੰਘ ਲੈ ਕੇ ਤੁਰ ਪਿਆ, ਪਾ ਦਿਉ ਪਟਾਕਾ।
ਪੰਜ ਸਿੰਘ ਲੈ ਕੇ ਤੁਰ ਪਿਆ, ਪਾ ਦਿਉ ਪਟਾਕਾ। ਪੰਜ ਸਿੰਘ ਲੈ ਕੇ ਤੁਰ ਪਿਆ, ਪਾ ਦਿਉ ਪਟਾਕਾ।
ਆਹਾ।
ਪੰਜ ਸਿੰਘ ਲੈ ਕੇ ਤੁਰ ਪਿਆ, ਪਾ ਦਿਉ ਪਟਾਕਾ।
ਉਹ ਪੱਟੀ ਦੇ ਵਿੱਚ ਗਿੰਦਰਾ ਪਾ ਦਿਉ ਧਮਾਕਾ। ਪੱਟੀ ਦੇ ਵਿੱਚ ਗਿੰਦਰਾ ਪਾ ਦਿਉ ਧਮਾਕਾ। ਹਾਂ, ਪੱਟੀ ਦੇ ਵਿੱਚ ਗਿੰਦਰਾ ਪਾ ਦਿਉ ਧਮਾਕਾ। ਹੋ ਹੋ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।